ਮੀਂਹ ਘਟ ਗਿਆ ਥੋੜਾ ਜਿਹਾ, ਥੋੜਾ ਹੀ ਘਟਿਆ, ਜ਼ਿਆਦਾ ਨਹੀਂ। ਹੁਣ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਜ਼ਿਆਦੇ ਆ ਜੇ। ਮੀਂਹ 'ਚ ਸਾਡਾ ਕੰਮ ਬਹੁਤ ਔਖਾ ਹੋ ਰਿਹਾ। ਆ ਦੇਖੋ ਮੀਂਹ, ਬੱਦਲ ਵੀ ਦੇਖੋ ਉੱਪਰ ਬੱਦਲ ਪੂਰਾ ਏ। ਇੱਧਰ ਸਬਜ਼ੀ ਧਰਤੀ, ਇੱਧਰ ਆਲੂ ਭੰਨ ਤੇ ਬਸ ਸਬਜ਼ੀ ਸਬਜ਼ੀ ਨੂੰ ਤੜਕਾ ਲਾਣਾ ਤਾਂ, ਕਿਉਂਕਿ ਇੱਥੇ ਦਾ ਕੰਮ ਕਰਨਾ ਬਹੁਤ ਔਖਾ। ਘੜੀ ਚ ਇੰਨਾ ਮੀਂਹ ਆ ਜੇ, ਉਹ ਦੇਖੋ ਉਧਰ ਖੇਤ ਖੂਤ ਸਾਰੇ ਭਰ ਗਏ। ਮੀਂਹ ਆ ਜੇ ਘੜੀ ਚ ਉਰੇ ਸਾਰੇ ਭਿੱਜ ਜਾਂਗੇ, ਉਰੇ ਸਾਰੇ ਮੀਂਹ ਆ ਜਾਊਗਾ। ਮੈਂ ਕਿਹਾ ਜੇ ਉਰੀ ਚੁੱਲ੍ਹੇ ਪਰ ਲੱਗੇ ਰਹੇ ਤਾਂ ਘੜੀ ਚ ਇੰਨਾ ਮੀਂਹ ਆ ਜਾਊਗਾ, ਉਰੀ ਭਿੱਜ ਜਾਂਗੇ ਸਾਰੇ। ਹੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਕੀ
ਐਤਵਾਰ ਵੀ ਆਜੂ, ਅੱਜ ਬੁੱਧਵਾਰ, ਅੱਜ ਬੁੱਧਵਾਰ ਹੈ। ਕਹਿੰਦਾ ਐਤਵਾਰ ਕਾਹਦਾ, ਮੈਂ ਅੱਜ ਬੁੱਧਵਾਰ ਹੋ ਗਿਆ।
ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ।
ਸੌ
ਅਸੀਂ ਬੈਠੇ ਆਂ ਸਵੇਰੇ ਸਵੇਰੇ ਠੰਡੀ ਹਵਾ ਚ। ਆ ਦੇਖੋ ਮੌਸਮ ਇੰਨਾ ਘੈਂਟ ਆ, ਠੰਡੀ ਹਵਾ ਚੱਲ ਰਹੀ ਹੈ। ਬਸ ਕਣੀਆਂ ਮੇਰੇ ਉੱਪਰ ਨਾ ਕਣੀ ਗਿਰੀ ਆ। ਬੱਦਲ ਦੇਖੋ ਪਹਿਲਾਂ ਤਾਂ ਕਿੰਨਾ ਚੜਿਆ ਹੈ।
ਘੁੰਮ ਰਿਹਾ ਬੱਦਲ, ਘੁੰਮ ਰਿਹਾ ਆਲੇ ਦੁਆਲੇ।
ਹੁਣ ਮੀਂਹ ਆ ਜਾਣਾ, ਫਿਰ ਉਰੇ ਤੇ ਭੱਜਣਾ ਪੈ ਜਾਣਾ।
ਲੈ ਤਾਂ ਬੱਦਲ ਦੀ ਵੀ ਬੱਦਲ ਦੀਆਂ ਛੁੱਟੀਆਂ ਹੋ ਗਈਆਂ, ਉਹ ਵੀ ਘੁੰਮਣ ਆਇਆ।
ਤੇ ਆਲੇ ਆਲੇ ਦੁਆਲੇ ਸਾਡੇ ਨਾ ਕੁਛ ਕੁਛ ਪੱਕ ਰਿਹਾ।
ਬੱਦਲ ਨੂੰ ਵੀ ਛੁੱਟੀਆਂ ਆ ਜਾਂਦੀਆਂ ਨੇ ਹੈ, ਕਹਿੰਦਾ ਬੱਦਲ ਛੁੱਟੀਆਂ ਆ ਗਈਆਂ।
ਬਸ ਇੱਕ ਤਰੀਕ ਨੂੰ ਇਹਦਾ ਸਕੂਲ ਲੱਗ ਜਾਣਾ, ਕਿਉਂਕਿ ਹੁਣ ਛੁੱਟੀਆਂ ਤਾਂ ਵੱਧ ਨਹੀਂ ਸਕਦੀਆਂ, ਗਰਮੀ ਨਹੀਂ ਨਾ ਰਹੀ, ਹੁਣ ਨਰਮਾਈ ਹੋ ਗਈ।
ਹੁਣ ਨਰਮਾਈ ਹੋ ਗਈ, ਠੰਡ ਹੋ ਗਈ, ਸੋ ਜੂਗਾ।
ਔਰ ਯੂਵੀ ਦਾ ਯੂਵੀ ਦਾ ਉਰੇ ਜੀ ਨਹੀਂ ਲੱਗਦਾ ਹੈਗਾ ਸਕੂਲ ਵੀ ਨਾ, ਹੈਨਾ
ਹੋਰ ਘਰੇ ਘਰੇ ਸਾਰਾ ਦਿਨ ਬੋਰ ਹੋ ਜਾਂਦਾ, ਘਰੇ ਸਾਰਾ ਦਿਨ ਬੋਰ ਹੋ ਜਾਂਦਾ।
ਹੈ, ਘਰੇ ਬੋਰ ਹੋ ਜਾਂਦਾ ਏ। ਸ ਰੋਟੀ ਅਸੀਂ ਬਣਾ ਕੇ ਰੱਖ ਲਈ, ਪੌਣੇ ਨੌ ਦਾ ਟਾਈਮ ਹੋ ਗਿਆ ਤੇ ਹੁਣ ਬਸ ਅੰਦਰ ਜਾ ਕੇ ਰੋਟੀ ਨੌ ਵਜੇ ਖਾ ਕੇ ਫੇਰ ਉਰੇ ਬੈਠ ਜਾਂਗੇ ਠੰਡੀ ਹਵਾ 'ਚ, ਹਨਾ।
ਠੰਡੀ ਹਵਾ ਚ ਅੰਦਰ ਵੜਨ ਨੂੰ ਜੀ ਨੀ ਕਰਦਾ।
ਹਾਂ ਨਾ, ਦੁਪਹਿਰ ਨੂੰ ਪਕੌੜੇ ਬਣਾਈਏ।
ਕਾਂਵਲਾ
ਬੀਬੀ ਦਾ ਮੂੰਹ ਬੀ ਬੀ ਬੀਬੀ ਦਾ ਮੂੰਹ ਤਾਂ ਜਦ ਮੈਂ ਕਹਿ ਰਹੀ ਤੀ ਖੁਸ਼ਬੂ ਆ ਰਹੀ ਹੈ, ਬੀਬੀ ਬੀਬੀ ਤਾਂ ਹੀ ਤਾਂ ਡਰ ਰਹੀ ਤੀ ਵੀ ਬਸ ਆਹ ਆਪ ਨਾ ਉਰੇ ਕਹਿ ਦੇ ਵੀ ਕੁਛ ਬਣਾ ਲਈਏ। ਉਹ ਕਿਉਂ ਸਵੇਰੇ ਸਵੇਰੇ ਲੱਗਿਆ ਰੋਣ, ਉਰੇ ਛਿੱਤਰ ਖਾਏਗਾ ਹੁਣ। ਆਹ ਚੱਪਲਾਂ ਤੇਰੀਆਂ ਪਈਆਂ ਨੇ, ਕਿਸੇ ਨਾਲ ਬੜਾਂਗਾ ਹੋ ਜਾਣਾ ਤੇਰਾ। ਹਰ ਟਾਈਮ ਰਾਟ ਰਾਟ ਰੋ ਰੋ ਕੇ।
ਹਾਂ, ਦੇਖੀ ਗਾਹ ਵੀ ਦੂਰੋਂ ਪਾਉਂਦਾ ਇਹ।
ਹਾਂ, ਨਕਲੀ ਰੋਣਾ। ਖੜਾ ਹੋ।
ਬੋਲ ਭਾਰੀ ਆ ਇਹਦਾ।
ਲਓ ਜੀ, ਆਪਾਂ ਨਹਾ ਧੋ ਲਏ, ਰੋਟੀ ਪਾਣੀ ਦਾ ਆਪਾਂ ਸਵੇਰ ਦਾ ਸਾਰਾ ਕੰਮ ਨਿਬੇੜ ਲਿਆ, ਰੋਟੀ ਪਾਣੀ ਸਾਰਿਆਂ ਨੇ ਖਾ ਲਿਆ। ਰਾਤ ਦੀ ਸਬਜ਼ੀ ਪਈ ਤੀ ਜਿਹੜੀ, ਉਸੇ ਨਾਲ ਆਪਾਂ ਕੰਮ ਸਾਰ ਲਿਆ। ਦੋ ਤਿੰਨ ਸਬਜ਼ੀਆਂ ਪਈਆਂ ਤੀਆਂ, ਫਿਰ ਆਪਾਂ ਸਾਰੀਆਂ ਦੋ ਤਿੰਨ ਭਾਂਤੀਆਂ ਨਿਬੇੜ ਤਿਆ, ਸਾਰਾ ਫਰਿੱਜ <laughs> ਸਾਫ਼ ਕਰਤਾ, ਕਿਉਂਕਿ ਸਬਜ਼ੀ ਵੀ ਲੱਗ ਜਾਂਦੀ ਐ ਐਵੇਂ, ਫਿਰ ਅੱਗੇ ਬਣਾ ਬਣਾ ਕੇ ਰੱਖੀ ਜਾਂਦੇ ਆ, ਖਰਾਬ ਹੋਈ ਜਾਂਦਾ ਹੈ ਨਾ। ਇੰਨਾ ਉਹ ਆਹਾਰ ਜਿਹੜਾ ਹੁੰਦਾ, ਇੱਕ ਰੋਟੀ ਹੋਈ ਆ ਜਿਹਦੇ ਲਈ ਆਪਾਂ ਉਹ ਕਰਦੇ ਆ ਸਾਰਾ ਹੈ ਨਾ। ਇਸ ਕਰਕੇ ਫਿਰ ਜੇ ਆਪਾਂ ਉਹਨੂੰ ਅੰਨ ਨੂੰ ਵੇਸਟ ਕਰੀ ਜਾਓਗੇ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ, ਕਿਉਂਕਿ ਕਿਸੇ ਕਿਸੇ ਨੂੰ ਰੋਟੀ ਵੀ ਮਸਾਂ ਨਸੀਬ ਹੁੰਦੀ ਹੈ, ਸਿੰਪਲ ਰੋਟੀ ਵੀ। ਅਤੇ ਇੱਧਰ ਨਾ ਹੁਣ ਬਾਹਰ ਬੱਦਲਵਾਈ ਬਹੁਤ ਜ਼ਿਆਦਾ ਹੋ ਰਹੀ ਹੈ ਅਤੇ ਬੀਬੀ ਹੋਣੀ ਇੱਧਰ ਬਾਹਰ ਬੈਠੇ ਨੇ, ਨਿਕਲ ਕੇ ਬਹਿ ਗਏ ਬਾਹਰ।
ਕਿਉਂਕਿ ਇੰਨੀ ਸੋਹਣੀ ਹਵਾ ਆ ਰਹੀ ਆ। ਤੇ ਕੱਲ ਨਾ ਮੈਂ ਜਿਹੜੀ ਵੀਡੀਓ ਪਾਈ ਸੀਗੀ ਘੀ ਦੀ, ਦੇਸੀ ਘੀ ਦੀ ਵੀਡੀਓ ਪਾਈ ਸੀ ਵੀ ਅਸੀਂ ਅੱਠ ਸੌ ਨੂੰ ਰੇਟ ਦੱਸਿਆ ਸੀਗਾ, ਤੇ ਉਹ ਨਾ ਮੇਰੇ ਤੋਂ ਗਲਤੀ ਨਾਲ ਦੱਸਿਆ ਗਿਆ, ਕਿਉਂਕਿ ਰੇਟ ਪਹਿਲਾਂ ਮੈਨੂੰ ਮੈਂ ਮੰਮੀ ਨੇ ਦੱਸਿਆ ਤਾਂ ਵੀ ਸਾਢੇ ਅੱਠ ਸੌ ਹੈ। ਉਹ ਵੈਸੇ ਹੀ ਚਲੋ ਮੈਂ ਪਾਤਾ ਸੀ ਵੀਡੀਓ 'ਚ ਵੀ ਅਸੀਂ ਘੀ ਵਗੈਰਾ ਵੀ ਉਹ ਕਰਦੇ ਹਾਂ, ਕਿਉਂਕਿ ਮੈਨੂੰ ਐ ਤਾਂ ਕੈਮਰਾ ਜਿਹਾ ਸਾਫ਼ ਕਰ ਲਾਂ, ਰੁਕ ਜਾਓ ਮਾੜਾ ਜਿਹਾ, ਕਿਉਂਕਿ ਐਵੇਂ ਆ ਵੀ ਅਸੀਂ ਘਰ ਦਾ ਪਿਓਰ ਘੀ ਹੁੰਦਾ ਸਾਡਾ ਹੈ ਨਾ, ਉਹ ਇੱਥੇ ਅਸੀਂ ਟਰਾਈਕੋਨ 'ਚ ਵੀ ਵੇਚਦੇ ਹਾਂ ਅਤੇ ਜਿਹਨੇ ਵੀ ਹੋਰ ਰਿਸ਼ਤੇਦਾਰਾਂ ਨੇ ਲੈਣਾ ਹੁੰਦਾ ਸਭ ਨੂੰ ਅਸੀਂ ਦਿੰਦੇ ਹਾਂ। ਅਤੇ ਰੇ ਅਸੀਂ ਸਾਢੇ ਅੱਠ ਤੋਂ ਅੱਠ ਸੌ ਨੂੰ ਪਿਛਲੇ ਸਾਲ ਤੋਂ ਅਸੀਂ ਇੱਕ ਸਾਲ ਹੋ ਗਿਆ ਸਾਨੂੰ ਸਾਢੇ ਅੱਠ ਸੌ ਨੂੰ ਹੀ ਸਾਰਿਆਂ ਨੂੰ ਦਿੰਦੇ ਹਾਂ। ਅਤੇ ਉਹ ਮੇਰੇ 'ਤੇ ਗਲਤੀ ਨਾਲ ਅੱਠ ਸੌ ਨਿਕਲ ਗਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਉਸ ਟਾਈਮ ਮੈਂ ਹਰ ਯੂ ਵੀ ਮਸਕਰੀਆਂ ਕਰ ਰਹੇ ਤੇ ਅਤੇ ਅੱਠ ਸੌ ਨਿਕਲ ਗਿਆ ਬਸ ਮੂੰਹ 'ਚੋਂ। ਪਰ ਰੇਟ ਹੈਗਾ ਸਾਢੇ ਅੱਠ ਸੌ ਦਸ, ਪਿਓਰ ਘੀ ਹੈ, ਕੋਈ ਮਿਲਾਵਟ ਨਹੀਂ। ਮਿਲਾਵਟਾਂ ਕਿਉਂਕਿ ਸਾਨੂੰ ਕਰਨੀ ਮਿਲਾਵਟ ਤਾਂ ਪਤਾ ਨਹੀਂ ਵੀ ਦੇਸੀ ਘੀ 'ਚ ਕਰਦੇ ਕਿੱਦਾਂ ਹੈ ਘੀ ਆ ਜਾਣਾ। ਅਤੇ ਆਪਣਾ ਤਾਂ ਦੇਖੋ ਬਾਜ਼ਾਰਾਂ 'ਚ ਤਾਂ ਸਭ ਨੂੰ ਹੀ ਪਤਾ ਵੀ ਮਿਲਾਵਟ ਵਾਲੀ ਚੀਜ਼ ਹੁੰਦੀ ਆ ਹੈ ਨਾ, ਹਰ ਇੱਕ ਮਿਲਾਵਟ ਦੀ ਵੇਚਦਾ ਏ, ਅਤੇ ਪਿਓਰ ਘੀ ਪਿਓਰ ਚੀਜ਼ ਆਪਾਂ ਨੂੰ ਕੋਈ ਨਹੀਂ ਮਿਲਦੀ ਬਾਜ਼ਾਰ 'ਚੋਂ। ਇਸ ਕਰਕੇ ਆਪਾਂ ਆਪਣਾ ਜਿਹੜਾ ਰੇਟ ਆ ਇੱਕ ਸਾਲ ਤੋਂ ਸਾਢੇ ਅੱਠ ਸੌ ਚੱਲਦਾ ਆ ਰਿਹਾ ਏ। ਪਿਛਲੇ ਸਾਲ ਤੋਂ ਵੀ ਅਸੀਂ ਸਾ ਇਸ ਇਹਨਾਂ ਦਿਨਾਂ 'ਚ ਘੀ ਵੇਚਣਾ ਸ਼ੁਰੂ ਕਰਿਆ ਤਾ, ਔਰ ਆਪਣਾ ਉਸ ਟਾਈਮ ਵੀ ਸਾਢੇ ਅੱਠ ਸੌ ਤੋਂ ਸ਼ੁਰੂ ਕੀਤਾ ਤਾ, ਹੁਣ ਵੀ, ਕਿਉਂਕਿ ਬਾਜ਼ਾਰ 'ਚ ਹੈਗਾ ਏ ਹਜ਼ਾਰ ਰੁਪਏ ਘੀ, ਉਹ ਵੀ ਕੋਈ ਪਿਓਰ ਨਹੀਂ ਹੈਗਾ। ਹੁਣ ਜਿਹੜਾ ਸਾਢੇ ਅੱਠ ਸੌ ਵੀ ਰੇਟ ਸੁਣ ਕੇ ਹੈ ਨਾ ਐਂ ਕਹਿੰਦਾ ਵੀ ਮਹਿੰਗਾ ਹੈ ਕਿ ਬਾਜ਼ਾਰ 'ਚ ਚਾਹੇ ਉਹ ਨਾ ਹਜ਼ਾਰ ਨੂੰ ਲਿਆਵੇ ਮਿਲਾਵਟ ਵਾਲਾ, ਪਰ ਲੈ ਕੇ ਜ਼ਰੂਰ ਆਊਗਾ, ਕਿਉਂਕਿ ਰੇਟ ਆਹੀ ਹੈ, ਪਿਓਰ ਹੈ। ਔਰ ਤੁਸੀਂ ਦੇਖੋਗੇ ਪਹਿਲਾਂ ਕਿੰਨਾ ਕੁਛ ਕਰਨਾ ਪੈਂਦਾ ਹੈ ਹੈ ਨਾ, ਕਿੰਨਾ ਕਾ ਪ੍ਰੋਸੈਸ ਕਰਨਾ ਪੈਂਦਾ ਤਾਂ ਜਾ ਕੇ ਦੇਸੀ ਘੀ ਤਿਆਰ ਹੁੰਦਾ। ਇਸ ਕਰਕੇ ਰੇਟ ਸਾਢੇ ਅੱਠ ਸੌ ਹੈ। ਜਿਹਨੇ ਵੀ ਜਿਹਨੇ ਵੀ ਪਤਾ ਨਹੀਂ ਕੀ ਗੱਲਾਂ ਕਰ ਰਹੇ ਆ, ਹੱਸ ਰਹੇ ਹੈ। ਅਤੇ ਜਿਹਨੇ ਵੀ ਲੈਣਾ ਹੋਵੇ ਤਾਂ ਪਲੀਜ਼ ਨੰਬਰ ਤਾਂ ਤੁਹਾਨੂੰ ਕੱਲ੍ਹ ਦੇਤਾ ਸੀਗਾ, ਉਹ ਨੰਬਰ 'ਤੇ ਕੰਟੈਕਟ ਜ਼ਰੂਰ ਕਰ ਲਿਓ। ਜੇ ਨਹੀਂ ਪਤਾ ਤਾਂ ਮੈਂ ਦੁਬਾਰਾ ਵੀਡੀਓ 'ਚ ਇਸੇ ਸਕਰੀਨ 'ਤੇ ਪਾ ਦੂੰਗੀ ਨੰਬਰ। ਬੋਲ ਹੁਣ, ਬੋਲ, ਬਕਵਾਸ ਕੱਦਾ ਬਕਵਾਸ ਕਰਦਾ ਆ ਰਿਹਾ ਹੁਣ, ਬੋਲ ਬੋਲ। ਮੇਰੇ ਪਿੱਛੇ ਪਿੱਛੇ ਕੱਦਾ ਬੋਲਦਾ ਆ ਰਿਹਾ ਕੁਛ ਕੁਛ, ਹੁਣ ਦੱਸ ਸਾਰਿਆਂ ਨੂੰ ਬੋਲ ਕੇ, ਨਾਲੇ ਪਤਾ ਲੱਗੂ ਵੀ ਤੂੰ ਕਿੰਨੀ ਬਕਵਾਸ ਕਰਦਾ ਹਨਾ, ਕਿਉਂਕਿ ਕਿਸੇ ਨੂੰ ਪਤਾ ਨਹੀਂ ਨਾ ਤੂੰ ਬੋਲਦਾ ਜ਼ਿਆਦੇ ਆ, ਸਾਰਿਆਂ ਨੂੰ ਐ ਵੀ ਯੂਵੀ ਤਾਂ ਬਹੁਤ ਸਿਆਣਾ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਆਪਣਾ। ਓਏ ਚੱਜ ਨਾਲ ਕਰ ਲਾ ਯੂਵੀ, ਹਮੇਸ਼ਾ ਜਦ ਵੀ ਨਾ ਤੂੰ ਛਿੱਤਰ ਖਾਂਦਾ ਹੀ ਦਿਖਦਾ ਹੁੰਨਾ।
ਹੈਗੀ ਆ।
ਉਧਰ ਖੜ ਹੈਗੀ ਆ। ਬਸ ਅਸੀਂ ਬਣਾਉਣ ਲੱਗੇ ਆ ਹੁਣ, ਧਰਨ ਲੱਗੇ ਆ ਦਾਲ। ਟਾਈਮ ਤਾਂ ਵੱਜ ਗਏ ਚਾਰ ਵਜੇ ਦਾ ਟਾਈਮ ਹੋ ਗਿਆ, ਹੁਣ ਦਾਲ ਲੱਗਿਆ ਜੀ ਧਰਨ।
ਮੂੰਗੀ ਛੋਲਿਆਂ ਦੀ, ਮੂੰਗੀ ਛੋਲਿਆਂ 'ਚ ਹੋ ਗਏ ਖਾਸੇ ਦਿਨਾਂ ਬਾਅਦ ਲੱਗਿਆ ਕਰਨ ਹੁਣ ਮੂੰਗੀ ਛੋਲਿਆਂ ਦੀ ਦਾਲ। ਦੁਪਹਿਰੇ ਚੌਲ ਕਰੇ ਤੇ ਭੁੱਖ ਲੱਗ ਰਹੀ ਤੀ, ਕਿਉਂਕਿ ਸਵੇਰ ਦੀ ਨਾ ਬਚੀਆਂ ਖੁਚੀਆਂ ਸਬਜ਼ੀਆਂ ਨਾਲ ਰੋਟੀ ਖਾਈ ਤੀ, ਤਾਂ ਕਰਕੇ ਹੁਣ ਦੁਬਾਰਾ ਦੁਪਹਿਰੇ ਭੁੱਖ ਉਹ ਅਰੇ ਬਾਹਮਣੀ, ਅਰੇ ਉਹ ਦੇਖਾਈ ਥੱਲੇ ਨੀਚੇ ਵੜ ਗਈ, ਵਿੱਚ ਵੜ ਗਈ, ਵੜ ਗਈ, ਵੜ ਗਈ, ਬਸ ਰਹਿਣ ਦੇ, ਵੜ ਗਈ, ਹੁਣ ਪਿੱਛੇ ਜਾ ਵੜ ਗਈ, ਇੱਧਰ ਦੇ ਨਿਕਲ ਕੇ ਖੱਡ 'ਚ ਵੜ ਗਈ।
ਕੌਣ ਤੀ?
ਬਾਹਮਣੀ ਕਹਿੰਦੇ ਆ ਇਹਨੂੰ, ਬਾਹਮਣੀ। ਹੁਣ ਤਾਂ ਪਤਾ ਨਹੀਂ, ਪਰ ਸ਼ੁਰੂ ਤੇ ਬਾਹਮਣੀ ਸੁਣਦੇ ਆ ਰਹੇ ਆ, ਬਾਹਮਣੀ ਕਹਿੰਦੇ ਨੇ।
ਬਾਹਮਣੇ ਕਹਿੰਦੇ ਨੇ।
ਬਸ ਹੁਣ ਧਰਦੀ ਆਪਾਂ ਦਾਲ, ਕਿਉਂਕਿ ਬੱਦਲਵਾਈ ਦਾ ਕੋਈ ਪਤਾ ਨਹੀਂ ਹੈਗਾ, ਹਜੇ ਦੋ ਤਿੰਨ ਦਿਨ ਮੀਂਹ ਦੱਸਿਆ ਹੋਇਆ ਏ, ਮੌਸਮ ਬਦਲਦਾ ਰਹਿੰਦਾ ਏ। ਅੱਗੇ ਤੁਹਾਨੂੰ ਦੱਸਦੇ ਜਾਊਂਗੇ ਨਾਲ ਨਾਲ ਕਿਵੇਂ ਮੌਸਮ ਕਿਆ ਕਹਿੰਦਾ ਆਪਣਾ ਇੰਟਰਨੈਟ, ਵੀ ਮੀਂਹ ਪਊ ਕਿ ਨਹੀਂ ਪਊ। ਕਈਆਂ ਦਾ ਨੈਟ ਧੋਖਾ ਵੀ ਦੇ ਜਾਂਦਾ ਏ।
ਅੱਜ ਕਹਿੰਦੇ ਤੜਕੇ ਵੀ ਇੰਨਾ ਮੀਂਹ ਪਊਗਾ।
ਨਹੀਂ ਨਹੀਂ, ਅੱਜ ਇੰਨਾ ਨਹੀਂ ਦੱਸਿਆ ਪਤਾ, ਉਹ ਤਾਂ ਬਸ ਮਾੜਾ ਜਿਹਾ ਦਸ ਪਰਸੈਂਟ ਦੱਸਿਆ ਵਾ ਤਾਂ ਵੀ ਬੱਦਲਵਾਈ ਨਹੀਂ ਬਸ ਜਾਂਦੀ। ਮੀਂਹ ਤਾਂ ਕੱਲ੍ਹ ਨੂੰ ਦੱਸਿਆ ਹੋਇਆ ਸੱਤਰ ਪਰਸੈਂਟ, ਸੱਤਰ ਪਰਸੈਂਟ ਮੀਂਹ ਦੱਸਿਆ ਕੱਲ੍ਹ ਨੂੰ, ਕੱਲ੍ਹ ਕੱਲ੍ਹ ਸੱਤਰ ਪਰਸੈਂਟ ਮੀਂਹ ਦੱਸਿਆ ਹੋਇਆ।
ਬਾਹ ਦੂਗੀ ਉਹ ਬੜੇ ਕੁੱਕਰ ਚ ਧਰ ਲਾਂਗੇ ਕੱਲ। ਅੱਛਾ, ਉਹ ਚ ਧਰਾਂਗੇ।
ਹਾਂ,
ਤੇ ਜੀ
ਮੈਂ ਉਹ ਪਾਣੀ ਉਰੀ ਤੇ ਪਾਲਾ ਟੁੱਟੀ ਚੋ ਕੇ ਅੰਦਰ ਬਾ ਫਿਰ ਕੋਲੇ 'ਚ ਦਾਲ ਪਾ ਲਿਓ।
ਅੱਗ ਫੂਕ। ਹਾਂ, ਉਹੀ ਪਾ ਲੈ, ਇਹਨੂੰ ਕੀ ਹੁੰਦਾ। ਲਿਆ।
ਹਾਂ, ਦਾਲ ਪਾ ਲਿਓ, ਮੈਂ ਪਾਣੀ ਧਰਦੀ ਹਾਂ। ਹਾਂ, ਉਹ ਦੇਖੋ ਉਧਰ ਯੂਵੀ ਨੂੰ, ਮੈਂ ਇੱਧਰ ਚੱਕਦੀ ਹਾਂ ਹੁਣ ਕੁੱਕਰ। ਲਓ ਜੀ, ਇਹ 'ਚ ਆਪਾਂ ਦਾਲ ਪਾਈਏ, ਪਾਣੀ ਭਰੀਏ। ਯੂਵੀ ਯੂਵੀ ਆਪਣਾ ਭੋ ਫੋਨ ਦਾ ਭੋਗ ਪਾਉਂਦਾ ਫਿਰ ਰਿਹਾ, ਕਿਉਂਕਿ ਇਹਦਾ ਭੋਗ ਪੈ ਗਿਆ। ਸਾਰਿਆਂ ਨੂੰ ਪੁੱਛਦਾ ਫਿਰ ਰਿਹਾ ਬੀਬੀ ਨੂੰ ਵੀ ਕਿਆ ਕਰਨਾ ਇਹਦੇ ਭੋਗ ਤੇ, ਹੁਣ ਜਲੇਬੀ ਕਰਨੀ ਹੈ ਕਿ ਖੀਰ ਕਰਨੀ ਹੈ।
ਜਲੇਬੀਓ ਕਰ ਲਾਂਗੇ।
ਠੀਕ ਆ।
ਦੁਬਾਰਾ ਵੀ ਬੁੱਕ ਕਰ ਦਿੰਨੇ ਆ, ਟੈਂਟ ਵੀ ਲਾ ਲੈਂਦੇ ਆ।
ਅੱਛਾ ਠੀਕ ਆ, ਕਿਹਨੂੰ ਬੁਲਾਉਣਾ ਹੈ ਫਿਰ ਇਹਦੇ ਭੋਗ ਤੇ? ਇੱਕ ਤਾਂ ਆਈਫੋਨ ਨੂੰ ਬੁਲਾ ਲਈ, ਇੱਕ ਵੀਵੋ ਨੂੰ ਬੁਲਾ ਲਈ, ਸੈਮਸੰਗ ਦਾ ਭੋਗ ਹੈ, ਨੋਕੀਆ, ਹੋਰ ਕਿਹੜੇ ਸੀ ਸਿੰਮਾਂ ਨੂੰ ਵੀ ਬੁਲਾਉਣਾ ਹੈ, ਜੀਓ ਸਿੰਮ ਨੂੰ ਬੁਲਾ ਲਈ, ਏਅਰਟੈਲ ਨੂੰ ਬੁਲਾ ਲਈ, ਆਈਡੀਆ ਨੂੰ ਬੁਲਾ ਲਈ, ਹੋਰ ਕਿਹੜਾ ਫੋਨ ਹੈ?
ਹਾਂ ਤਾਂ ਉਹ ਤੇ ਨੋਕੀਆ। ਹੋਰ ਹਾਂ, ਹੋਰ ਕਿਹੜੇ ਕਿਹੜੇ ਨੇ ਹੋਰ?
ਬਸ ਜਿਹੜੇ ਵੀ ਫੋਨ ਹੈ ਸਾਰਿਆਂ ਨੂੰ ਕੱਲ੍ਹ ਨੂੰ ਨਿਯੋਤਾ ਦੇ ਦੇਣਾ ਯੂਵੀ ਨੇ।
ਹੋਰ ਆਈ ਕੌਂਟ।
ਹੂੰ। ਆਹੇ ਜਿਹੇ ਮੌਸਮ 'ਚ ਨਾ ਜੀ ਨਹੀਂ ਕਰਦਾ ਹੈਗਾ ਕੋਈ ਵੀ ਦਾਲ ਸਬਜ਼ੀਆਂ ਖਾਣ ਨੂੰ, ਬਸ ਐਂ ਜੀ ਕਰਦਾ ਵੀ ਸਮਾਨ ਬਣਦਾ ਜਾਵੇ, ਔਰ ਬਣਾਉਣਾ ਔਖਾ ਏ ਹਨਾ। ਅੱਗੇ ਜਿਵੇਂ ਕਈ ਵਾਰ ਕਹਿ ਚੁੱਕੀ ਐ, ਜਿਵੇਂ ਮੈਂ ਕਈ ਵਾਰ ਕਿਹਾ ਕਿ ਬਣਾਉਣਾ ਔਖਾ ਏ, ਖਾਣਾ ਬਹੁਤ ਸੌਖਾ ਏ, ਜੀ ਕਰਦਾ ਵੀ ਰੋਜ਼ ਕੁਛ ਨਾ ਕੁਛ ਖਾਈ ਜਾਓ। ਅੱਜ ਮੌਸਮ ਵੀ ਇੰਨਾ ਜ਼ਿਆਦਾ ਵਧੀਆ ਏ ਵੀ ਕੱਲ੍ਹ ਨਾਲੋਂ ਵੀ ਜ਼ਿਆਦਾ ਠੰਡ ਆ।
ਸਬਜ਼ੀਆਂ ਭਾਜੀਆਂ ਨੂੰ ਅਸੀਂ ਬਾਹਰੇ ਟੂਟੀ ਵਾਲਾ ਪਾਣੀ ਵੀ ਵਰਤ ਲਈਦਾ ਹੁੰਦਾ, ਅੰਦਰ ਤੇ ਵੀ ਲਿਆਉਂਦੇ ਆ, ਬਾਹਰ ਵਾਲਾ ਵੀ, ਬਸ ਦੋਹੇ ਆਪਸ਼ਨ 'ਚ ਨੇ। ਐ ਨਹੀਂ ਹੈਗਾ ਵੀ ਅੰਦਰ ਤੇ ਲੈ ਕੇ ਆਉਣਾ, ਆਪਣੇ ਵਾਲਾ ਵੀ ਪਾਈ ਜਾਂਦੇ ਆ, ਕਿਉਂਕਿ ਅੰਦਰ ਕਿਹੜਾ ਜਾਊਗਾ ਹੁਣ ਭੱਜਿਆ। ਸਾਡੇ ਨਾ ਇੱਕ ਮੈਨੂੰ ਕਮੈਂਟ ਆਇਆ ਸੀਗਾ ਵੀ ਤੁਸੀਂ ਚੁੱਲ੍ਹਾ ਜਿਹੜਾ ਬਾਹਰਲਾ ਇਹਦੇ ਥੱਲਿਓਂ ਪਾ ਲਓ ਹਨਾ। ਹੌਲੀ ਹੌਲੀ ਕਰਾਵਾਂਗੇ, ਹੌਲੀ ਹੌਲੀ ਕਰਾਂਗੇ ਹਨਾ, ਜੋ ਵੀ ਆ। ਐਤਕੀ ਸਾਡਾ ਬਹੁਤ ਜ਼ਿਆਦਾ ਉਹ ਹੋਇਆ ਵਾ ਨਾ ਨੁਕਸਾਨ ਭਰਨੇ 'ਚ, ਹੁਣ ਭਰਪਾਈ ਹੁੰਦੀ ਆ, ਖਰਚਾ ਹੁੰਦਾ, ਤਾਂ ਕਰਕੇ ਇੱਥੇ ਅਸੀਂ ਜੋ ਵੀ ਹੈ ਟਿੰਨਾ ਟੁੰਨਾ ਨਾ ਉਹ ਪਾਣੇ ਸੀ, ਸ਼ੈੱਡ should ਉਹ ਪਏ ਨਹੀਂ ਹੈਗੇ ਇਸ ਵਾਰ, ਅਗਲੀ ਵਾਰ ਦੇਖਾਂਗੇ।
ਪਾਣੀ ਤਾਂ ਬਹੁਤ ਹੈ।
ਹਾਂ, ਲਓ ਜੀ, ਆਪਾਂ ਧਰਤੀ ਦਾਲ, ਹੁਣ ਹੌਲੀ ਹੌਲੀ ਹਲਕੀ ਅੱਗ ਤੇ ਰਿੱਝੀ ਜਾਊ, ਹਜੇ ਅੱਗ ਤੇਜ਼ ਆ, ਫਿਰ ਘੱਟ ਜੂ।
ਫੇਰ ਲਾਵਾਂਗੇ ਮਾੜੀ ਬਾਲੀ।
ਹਵਾ ਦੇਖੋ ਕਿੰਨੀ ਸੋਹਣੀ ਚੱਲ ਰਹੀ ਹੈ। ਮੌਸਮ ਦੇਖਿਆ ਤੀ, ਮੌਸਮ ਰਾਤ ਦੇ ਇੱਕ ਵਜੇ ਦੱਸਿਆ ਹੋਇਆ।
ਮੰਜਾ ਉੱਤੇ ਕਰ ਲੈ ਮੈਂ ਉਰੇ ਕਰ ਲਾ, ਉਰੇ ਹਵਾ ਲੱਗਦੀ ਆ।
ਕਿੱਥੇ?
ਉਰੇ ਉਹ ਉੱਥੇ ਕਰੀ ਬੈਠੀ ਸੀ।
ਉਹ ਉੱਥੇ ਵੀ ਲੱਗਦੀ ਹੋ ਗੇਟ ਮੂਰੇ।
ਨਾ ਦੇਖਾ, ਇੱਧਰੋਂ ਆ ਰਹੀ ਆ।
ਹੁਣ ਅੱਗੇ ਅੱਗੇ ਤਾਂ ਮੰਜੀ ਉਹ ਉੱਥੇ ਹੀ ਜਾਊ, ਮੈਨੂੰ ਪਤਾ ਹੈ। ਪਹਿਲਾਂ ਉਹ ਉੱਥੇ ਮਿਰਚਾਂ ਕੋਲ ਜਾਂਦੀ ਹੁੰਦੀ ਹੈ, ਜਦ ਆ ਅੱਗੇ ਅੱਗੇ ਮੌਸਮ ਜਾਂ ਹੋਰ ਵਧੀਆ ਆ ਜਾਂਦਾ, ਫਿਰ ਮੰਜਾ ਉਹ ਉੱਥੇ ਜਾਊਗਾ।
ਜਦ ਮੀਂਹ ਜਿਹਾ ਲੱਗ ਜਾਂਦਾ ਪੈਣ।
ਹਾਂ, ਉੱਥੇ ਤਾਂ ਫਿਰ ਆਲੇ ਦੁਆਲੇ ਤੇ ਨਾ ਸਾਰਾ ਖੁੱਲ੍ਹਾ ਏ, ਬੜੀ ਸੋਹਣੀ ਹਵਾ ਹਵਾ ਆਉਂਦੀ ਹੈ ਚਾਰੇ ਪਾਸੇ ਤੇ।
ਪਾਣੀ ਆ ਗਿਆ।
ਹੁਣ ਅਸੀਂ ਬੈਠ ਕੇ ਬਾਹਰ ਅੱਜ ਹੈ।
ਪਹਿਲਾਂ ਗੁੰਮ ਸੀ, ਪਹਿਲਾਂ ਗੁੰਮ ਸੀ। ਉਹ ਟੈਂਕੀ ਭਰ ਗਈ ਕਰਕੇ ਹੀ ਭਰ।
ਤੇ ਮੈਂ ਭਰ ਕੇ
ਹੂੰ, ਅੱਜ ਮਾ ਜਮਾ ਹੀ ਘੋਟਾ ਹੋ ਗਿਆ ਨਾ।
ਨਾ ਠੀਕ ਆ।
ਮਲਾਈ ਪਾ ਲਓ ਇਹ ਤੇ ਸਬਜ਼ੀ 'ਚ। ਲੋ ਆਪਾਂ ਪਾ ਦਈਏ ਲੱਸੀ। ਸਾਰਿਆਂ ਨੂੰ ਹੁਣ ਰੋਟੀ ਦੇ ਦਈਏ। ਅੱਜ ਨਾ ਤੁਹਾਨੂੰ ਤਿੰਨ ਟਾਈਮ ਦਾ ਬਈ ਖਾਣਾ ਪੀਣਾ ਦਿਖਾਇਆ ਏ, ਹੁਣ ਦੱਸੀ ਜਾਇਓ ਕਮੈਂਟ ਕਰਕੇ, ਕਿਉਂਕਿ ਹੁਣ ਮਲਾਈ ਮਲਾਈ ਚਮਚਾ ਦਮਾ।
ਮਾਮਲੀ ਪਾਉਣੀ ਕਿ ਪਾਉਣਾ?
ਇਹ ਹੈਗੀ ਆਪਣੀ ਪਲੇਟ ਤਿਆਰ ਹੋ ਗਈ। ਸੋਲਿਊਸ਼ਨ ਸੇਮੀਆਂ। ਲੋ ਜੀ, ਰਾਤ ਹੋ ਗਈ। ਅੱਜ ਤੁਹਾਨੂੰ ਅਸੀਂ ਤਿੰਨੋਂ ਟਾਈਮ ਦਾ ਆਪਣਾ ਖਾਣਾ ਪੀਣਾ ਦਿਖਾਇਆ ਤੇ ਇੱਧਰ ਬਣਾਈਆਂ ਨੇ ਸੇਮੀਆਂ, ਇੱਧਰ ਹੈਗਾ ਪੇਠਾ ਜਿਹੜਾ ਹੈ ਕਦੋਂ
ਪਰ ਤੱਤੀ ਆ ਕਣ ਤੱਤੀ ਕਰਦੀ ਭਾਜੀ। ਤੱਤੀ ਕਾਹਨੂੰ ਕਰਦੀ ਨਹੀਂ? ਫਿਰ ਹੋਰ ਕੋਟਾ ਹੋ ਜਾਊਗਾ।
ਪੇਠਾ ਅੱਜ ਨਾ ਸਾਡਾ ਗੁਰਦੁਆਰਾ ਸਾਹਿਬ 'ਚ, ਜਿਹੜਾ ਗੁਰਦੁਆਰਾ ਸਾਹਿਬ 'ਚ ਬਣਦਾ ਹੁੰਦਾ ਨਾ, ਐਨ ਘੁਲਿਆ ਵਾ ਹੁੰਦਾ, ਅੱਜ ਉਹ ਬਣ ਗਿਆ, ਜਮਾਂ ਹੀ ਘੁਲ ਗਿਆ, ਦੇਖੋ ਜਮਾਂ ਹੀ। ਇੱਧਰ ਆਪਾਂ ਲੱਸੀ ਦਾ ਭਰ ਲਿਆ ਤੁਸਕ। ਹੁਣ ਖਾਈਏ ਰੋਟੀ ਰਾਤ ਦੀ, ਲੰਗਰ ਪਾਣੀ ਛਕੀਏ, ਰਾਤ ਦਾ ਆਹ ਡਿਨਰ ਆ ਸਾਡਾ। ਲੋ ਬਈ, ਯੂਵੀ ਨੇ ਤਾਂ ਖਾ ਲਈ ਰੋਟੀ, ਕਿਉਂਕਿ ਇਹ ਸੇਮੀਆਂ ਖਾ ਰਿਹਾ, ਕਹਿੰਦਾ ਮਿਰਚ ਲੱਗ ਰਹੀ ਹੈ। ਮੈਂ ਕਹਿੰਦਾ ਇਲਾਜ ਇੱਕੋ ਆਹੀ ਹੈ, ਸੇਮੀਆਂ।
ਲੋ ਬਈ, ਮਲਾਈ ਵਾਲੀ ਰੋਟੀ ਆਹ ਨਾ ਮੈਂ ਨਹੀਂ ਖਾਣੀ ਸੀਗੀ, ਮੇਰੀ ਪਲੇਟ ਨਹੀਂ ਹੈਗੀ ਇਹ, ਜਸਪਾਲ ਦੀ ਪਲੇਟ ਆ, ਮੇਰੀ ਨਹੀਂ ਹੈਗੀ। ਕਿਤੇ ਸਾਰੇ ਸਮਝੋ ਵੀ ਤੁਸੀਂ ਮਲਾਈ ਖਾ ਕੇ ਪਾ ਕੇ ਖਾਂਦੇ ਹੋ, ਨਾਲੇ weight loss ਕਰਦੇ ਹੋ, ਨਾਲੇ ਯੋਗਾ ਕਰਦੇ ਹੋ। ਮੈਂ ਨਹੀਂ ਮੈਂ ਨਹੀਂ ਖਾਂਦੀ ਮਲਾਈ, ਕਿਉਂਕਿ ਮੈਂ ਸਿਰਫ ਸੇਮੀਆਂ ਖਾਊਂਗੀ, ਮੈਂ ਰਾਤ ਨੂੰ ਰੋਟੀ ਨਹੀਂ ਖਾ ਰਹੀ। ਮੇਰੀਆਂ ਨਾ ਅੰਬੀਆਂ ਨੇ ਨਾ ਮੇਰਾ ਪੇਟ ਖਰਾਬ ਕਰਤਾ ਬੀਬੀ, ਸਾਰੀਆਂ ਅੰਬੀਆਂ ਦਾ ਬੀਬੀ ਮੈਂ ਖਾ ਗਈ ਹੈ।
ਘੱਟ ਖਾਇਆ ਕਰ।
ਜੀ।
ਤਾਂ ਹੀ ਤਾਂ ਮੈਂ ਪੀਪੀ ਕਰਦੀ, ਉਹ ਅੰਬੀ ਨਹੀਂ ਲਿਆ ਰਿਹਾ ਤਾਂ ਕੋਈ।
ਯੂਵੀ ਨੂੰ ਮੈਂ ਕਿਹਾ ਯੂਵੀ ਇੱਕ ਹੋਰ ਲਿਆ ਦੇ, ਯੂਵੀ ਕਹਿੰਦਾ ਮੰਮਾ ਸਾਰੀਆਂ ਤਾਂ ਮੈਂ ਤੁਹਾਨੂੰ ਲਿਆਤੀਆਂ, ਕਹਿੰਦਾ ਮੈਂ ਸਵੇਰ ਦੀਆਂ ਇੰਨੀਆਂ ਅੰਬੀਆਂ ਲਿਆਤੀਆਂ, ਸਾਰੀਆਂ ਮੈਂ ਖਾ ਗਈ। ਮੇਰਾ ਨਾ ਹੁਣ ਪੇਟ ਜਿਹਾ ਖਰਾਬ ਹੋ ਰਿਹਾ ਏ ਤੇ ਹੁਣ ਮੈਂ ਨਿੰਬੂ ਪਾਣੀ ਪੀ ਕੇ ਹੁਣ ਸੈੱਟ ਜੀ ਉਹ ਐਂ ਲੱਗ ਰਿਹਾ ਵੀ ਹੁਣ ਨਿੰਬੂ ਪਾਣੀ ਪੀ ਕੇ ਸੈੱਟ ਜਾਊਂਗੀ।
ਟਿਊਸ਼ਨ ਤੱਕ ਸਿੱਧਾ ਮੈਂ
ਇਸ ਕਰਕੇ ਨਾ ਮੈਂ ਰੋਟੀ ਨਹੀਂ ਖਾਂਦੀ, ਮੈਂ ਸਿਰਫ ਸੇਮੀਆਂ ਖਾਊਂਗੀ। ਪਹਿਲਾਂ ਮੈਂ ਦਹੀਂ ਖਾ ਲਈ, ਹੁਣ ਮੈਂ ਸੇਮੀਆਂ ਖਾਊਂਗੀ। ਤੇ ਹੁਣ ਬਸ ਅੱਜ ਦਾ ਵਲੌਗ ਹੈ ਨਾ ਜਿਹੜਾ ਆਪਣਾ ਇੱਥੇ ਤੱਕ ਸੀਗਾ। ਹੁਣ ਅੰਦਰ ਬੈਠ ਗਏ ਆਪਾਂ ਖਾਣਾ ਪੀਣਾ ਖਾਣ। ਤੇ ਵੀ ਅੱਜ ਸਾਡਾ ਪੇਠਾ ਹੈ ਜਿਹੜਾ ਉਹ ਗੁਰਦੁਆਰਾ ਸਾਹਿਬ ਵਾਂਗੂ ਘੁਲੇ ਗਿਆ ਪੂਰਾ, ਹਨਾ। ਮੈਨੂੰ ਵੀ ਨਾ ਸਵਾਦ ਜਿਹਾ ਨਹੀਂ ਲੱਗ ਰਿਹਾ ਤਾਂ ਗੁਰਦੁਆਰੇ 'ਚ ਤਾਂ ਪਤਾ ਨਹੀਂ ਸਵਾਦ ਲੱਗਦਾ, ਪਰ ਘਰਾਂ ਨਹੀਂ ਲੱਗ ਰਿਹਾ। ਇਹਨਾਂ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਦੱਸਿਓ ਵੀ ਇੱਦਾਂ ਡੇਲੀ ਤੁਹਾਨੂੰ ਖਾਣਾ ਪੀਣਾ ਵੀ ਅਸੀਂ ਦੇਖੋ ਹੁਣ ਵਿੱਚ ਦਿਖਾ ਦੋ ਟਾਈਮ ਦਾ ਦਿਖਾਈਏ। ਕਈ ਵਾਰ ਐ ਹੁੰਦਾ ਵੀ ਅੱਗੇ ਅਸੀਂ ਵਲੌਗ 'ਚ ਤੁਹਾਨੂੰ ਖਾਣਾ ਪੀਣਾ ਨਹੀਂ ਦਿਖਾਉਂਦੇ।
ਮੱਛਰਦਾਨੀ ਤਿਆਰ ਕਰ।
ਮੱਛਰਦਾਨੀ ਤਿਆਰ ਕਰੀ ਆ, ਸੂਈ ਧਾਗੇ ਪਾਏ ਨੇ।
ਅੱਛਾ
ਮੈਂ ਸੂਈ ਆ ਇਹ ਧਾਗੇ ਪਾ ਲਿਆ ਤਾ।
ਮੈਂ ਫੋਨ ਨਾਲ ਸ਼ੂਟਿੰਗ ਕਰ
ਕੱਪੜਾ ਲਾਇਆ।
ਹਾਂ ਵੇ, ਹਾਂ ਹਾਂ ਗੱਗੂ ਆ ਗਈ। ਜਦ ਮੈਂ ਕੋਠੇ 'ਤੇ ਚੜ੍ਹ ਰਹੀ, ਮੈਨੂੰ ਕਹਿੰਦਾ ਗੱਗੂ ਆ ਜਾ, ਵੀ ਉੱਪਰ ਨਾ ਜਾ ਕੋਠੇ ਪਰ।
ਹਾਂ ਹਾਂ, ਆ ਜੂਬੀ ਨੂੰ ਕਹਿ ਰਿਹਾ ਤੀ, ਜੂਬੀ ਆ ਜਾ।
ਹੂੰ
ਬਾਏ।
ਬਾਏ ਦਾ ਬਾਏ।
ਬਾਏ ਬਾਏ ਕਰਦੇ ਇਹਨੂੰ, ਐ ਵੀ ਗੱਗੂ ਆ ਗਈ, ਜਾਊਗੀ ਹੁਣ।
ਬਾਏ, ਚਲੋ।
ਆ ਰੀਲ ਵੀ ਪਾ ਦੇ ਵਿੱਚ।
ਮੈਂ ਨਹੀਂ ਜਾਂਦੀ ਹੈਗੀ, ਰੋਟੀ ਖਾਈ ਮੈਂ ਤਾਂ ਹੁਣ, ਤੂੰ ਵੀ ਖਾ ਲਾ ਜਾ ਕੇ।
ਚਲੋ।
ਮੈਂ ਵੀ ਸਮੀਜ ਮੈਂ ਵੀ ਸਮੀਜ ਨੂੰ ਸਿਉਣ ਮਰਾਉਣੀ ਆ ਉਹਦੇ ਤੋਂ।
ਚਲੋ ਚੱਲੀਏ। ਹਾਂ,
ਮੈਂ ਲੱਗੀ ਕਿਉਂ ਕਹਿੰਦਾ
ਕਢਾਈ ਵਾਲੀ ਚੁੰਨੀ ਜੋੜਤੀ।
ਹੋਰ ਫਿਰ ਹੁਣ ਇਹ ਲੰਦੀ ਤਾਂ ਹੈ ਨਹੀਂ।
ਆ ਉਰੇ ਫੁੱਲ ਜਤੇ
ਉਹ ਪੱਗ ਮੰਗ ਰਿਹਾ ਤਾ, ਕਹਿੰਦਾ ਪੱਗ ਦੇ ਦੇ।
ਨਾਲੇ ਕਸੀ ਕੇ ਫੇ ਪੱਗ
ਹਾਂ ਹਾਂ।
ਫਿਰ ਮੈਂ ਫਿਰ ਮੈਂ ਕਿਹਾ ਮੈਂ
ਹੁਣ ਪੱਗ ਕੌਣ ਬੰਨਦਾ? ਕੋਈ ਵੀ ਨਹੀਂ ਬੰਨਦਾ।
ਲਓ ਜੀ, ਆ ਬਿੱਲਾ ਮੇਰਾ ਬਾਬੂ, ਮੇਰਾ ਬੱਬੂ ਆ ਗਈ। ਮੇਰੇ ਬੱਬੂ ਨੂੰ ਸਾਰੇ ਬਹੁਤ ਮਿਸ ਕਰ ਰਹੇ ਤੇ ਵੀ, ਹਾਂ ਸਾਰੇ ਬਹੁਤ ਮਿਸ ਕਰ ਰਹੇ ਤੇ, ਪਰਾਂ ਕਰ, ਸਾਰੇ ਮਿਸ ਕਰ ਰਹੇ ਤੇ ਵੀ ਅਬੂ ਕਿੱਥੇ ਗਿਆ ਜੀ।
ਜਦ ਗਿਰਿਆ ਤੀ, ਆ ਦੇਖੋ ਕਿਆ ਹੋਇਆ, ਆ ਦੇਖੋ, ਆ ਦੇਖ।
ਅਬੂ ਕਿਤੇ ਦੋ ਦਿਨ ਘੁੰਮਣ ਗਿਆ ਹੋਇਆ ਤਾਂ, ਪਰ ਵਾਪਸ ਆ ਗਿਆ ਦੋ ਦਿਨ ਬਾਅਦ। ਹੁਣ ਇਹ ਫੇਰ ਆਪਣੀਆਂ ਚਮਲੋਟਾਂ ਤੇ ਆ ਗਿਆ, ਬਸ ਢੇਰ ਲਾ ਕੇ ਬੈਠਾ ਏ। ਅਬੂ ਮੇਰਾ ਬਹੁਤ ਸਿਆਣਾ ਪੁੱਤ ਹੈ, ਅਬੂ ਮੇਰਾ ਮੇਰਾ ਬਹੁਤ ਕਹਿਣਾ ਮੰਨਦਾ ਏ। ਚਲੋ ਜੀ, ਹੁਣ ਆਪਣਾ ਸਵੇਰ ਦਾ ਟਾਈਮ ਹੋ ਗਿਆ।
ਮੈਂ ਨਹੀਂ ਮੰਨਦਾ,
ਅੱਜ ਦਾ ਵਲੌਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਤੂੰ ਵੀ ਤੂੰ ਵੀ ਮੰਨਦਾ ਏ ਕਿ ਬੀਜੀ, ਤੂੰ ਵੀ ਮੰਨਦਾ ਏ?
ਮੈਂ ਨਹੀਂ ਮੰਨਦਾ।
ਹਾਂ, ਤੇ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਹੁਣ ਰੋਟੀ ਖਾਂਦੇ ਆ।
ਗਰਮੀ ਨਾਲ ਭਿੱਜ ਗਏ, ਲਾਈਟ ਚਲੇ ਗਈ ਤੇ ਹੁਣ ਮੈਂ ਉਹ ਪਰਾਂ ਹੋ ਜਾ ਯੂਵੀ, ਪਰਾਂ ਕਰਾ ਫੋਨ। ਚਲੋ ਜੀ, ਆਪਾਂ ਹੁਣ ਅਗਲੇ ਵਲੌਗ 'ਚ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਅਬੂ ਬਾਏ ਕਰ ਦੇ ਪੁੱਤ, ਬਾਏ।
B B B
ਬੀਬੀ ਬਾਏ ਨਹੀਂ, ਫੋਨ ਬਾਏ, ਮੈਲ ਬਾਏ, ਮੈਲ ਬਾਏ।
M B M B.